ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਮੇਰੇ YouTube channel ਤੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ C R A ਤਿੰਨ ਸੌ ਇੱਕ ਜੋ P S P C L alm ਦੀਆਂ ਪੱਚੀ ਸੌ ਪੋਸਟਾਂ ਸੀ, ਉਸ ਦਾ ਪੇਪਰ ਵੀ ਹੋ ਚੁੱਕਿਆ ਹੈ ਤੇ ਉਹਨਾਂ ਦੀ ਆਨਸਰ ਕੀ ਵੀ ਆਊਟ ਹੋ ਚੁੱਕੀ ਹੈ। ਹੁਣ ਜੋ ਆਪਣਾ ਅਗਲਾ ਸੀ ਆਰ ਹੈ ਤਿੰਨ ਸੌ ਤਿੰਨ, ਜੋ ਤਿੰਨ ਸੌ ਤਿੰਨ ਬਟਾ ਚੌਵੀ ਹੈ, ਜੋ P S P C L ਦੇ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਤੇ ਜੂਨੀਅਰ ਇੰਜੀਨੀਅਰ ਸਬਸਟੇਸ਼ਨ ਦੀਆਂ ਪੋਸਟਾਂ ਨੇ, ਉਹਨਾਂ ਦਾ ਐਗਜ਼ਾਮ ਕਦੋਂ ਹੋਵੇਗਾ, ਉਸੇ ਰਿਲੇਟਡ ਮੈਂ ਇੱਕ ਨਵੀਂ ਅਪਡੇਟ ਲੈ ਕੇ ਆਇਆ। ਸੋ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਮੇਰੇ ਵੀਰ ਇਸ ਚੈਨਲ ਤੇ ਨਵੇਂ ਨੇ, ਇੱਕ ਵਾਰ ਵੀਡੀਓ ਨੂੰ ਲਾਈਕ ਕਰਕੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ, ਤਾਂ ਜੋ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ P S P C L alm ਦਾ ਜੋ ਪੇਪਰ ਸੀ, ਉਹ ਤਿੰਨ ਜੂਨ ਨੂੰ ਅਨਾਉਂਸ ਹੋ ਚੁੱਕਿਆ ਸੀ ਤੇ ਤੇਈ ਜੂਨ ਨੂੰ ਉਹਨਾਂ ਦਾ ਪੇਪਰ ਹੋ ਚੁੱਕਿਆ ਸੀ। ਲਗਭਗ ਵੀਹ ਦਿਨ ਦਾ ਸਮਾਂ ਸੀ ਜੋ ਪੇਪਰ ਤੇ ਅਨਾਉਂਸਮੈਂਟ ਦੇ ਵਿਚਕਾਰ ਸੀ। ਸੋ P S P C L ਦੇ ਪੇਪਰ ਵਿੱਚ ਵੀ ਵੀਹ ਦਿਨ ਦਾ ਸਮਾਂ ਮਿਲੇਗਾ ਆਪਾਂ ਨੂੰ ਅਨਾਉਂਸਮੈਂਟ ਤੋਂ ਬਾਅਦ, ਪਰ ਹਜੇ ਤੱਕ ਆਪਾਂ ਨੂੰ ਕੋਈ ਵੀ ਜੋ ਹੈ ਅਨਾਉਂਸਮੈਂਟ ਦੇਖਣ ਨੂੰ ਨਹੀਂ ਮਿਲੀ। ਇਸ ਦਾ ਸਿੱਧਾ ਸਿੱਧਾ ਇਹ ਮਤਲਬ ਹੈ ਕਿ ਪੀ ਜੋ ਆਪਣਾ ਪੇਪਰ ਹੈ P S P C L J E ਦਾ, ਉਹ ਅਗਸਤ ਦੇ ਪਹਿਲੇ ਹਫਤੇ ਹੀ ਹੋਵੇਗਾ। ਬਹੁਤ ਸਾਰੇ ਸਟੂਡੈਂਟ ਨੂੰ ਇਹ ਲੱਗ ਰਿਹਾ ਸੀ ਕਿ ਇਸ ਮਹੀਨੇ ਦੇ ਲਾਸਟ ਵਿੱਚ ਹੋ ਜਾਵੇਗਾ, ਪਰ ਕੋਈ ਵੀ ਉਮੀਦ ਨਹੀਂ ਲੱਗ ਰਹੀ ਕਿ ਇਸ ਮਹੀਨੇ ਦੇ ਲਾਸਟ ਵਿੱਚ ਹੋਵੇਗਾ। ਨਹੀਂ ਤਾਂ ਜੋ ਹੈ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਇਸ ਦੀ ਐਗਜ਼ਾਮ ਡੇਟ ਅਨਾਉਂਸ ਹੋ ਜਾਣੀ ਚਾਹੀਦੀ ਸੀ, ਤਾਂ ਜੋ ਇਸ ਮਹੀਨੇ ਦੇ ਵਿੱਚ ਵਿੱਚ ਪੇਪਰ ਹੋ ਸਕੇ। ਹੁਣ ਆਪਣਾ ਪੇਪਰ ਜੋ ਹੈ ਅਗਸਤ ਦੇ ਪਹਿਲੇ ਹਫਤੇ ਹੀ ਹੋਵੇਗਾ। ਬਾਕੀ ਜਿੱਥੋਂ ਤੱਕ ਰਹੀ ਅਨਾਉਂਸਮੈਂਟ ਦੀ ਗੱਲ, ਪੇਪਰ ਦੀ ਜੋ ਡੇਟ ਦੀ ਅਨਾਉਂਸਮੈਂਟ ਹੈ ਉਹ ਗਿਆਰਾਂ ਜਾਂ ਬਾਰਾਂ ਤਰੀਕ ਤੱਕ ਹੋ ਜਾਵੇਗੀ, ਕਿਉਂਕਿ ਸਾਰੇ ਵੀਰਾਂ ਨੂੰ ਪਤਾ ਹੈ ਕਿ P S P C L ਵੱਲੋਂ C R A ਤਿੰਨ ਸੌ ਅੱਠ ਵੀ ਅਨਾਉਂਸ ਹੋ ਚੁੱਕਿਆ ਹੈ। ਜੇ ਇਸ ਹਿਸਾਬ ਨਾਲ ਇੱਕ ਮਹੀਨੇ ਵਿੱਚ ਇੱਕ ਪੇਪਰ ਹੁੰਦਾ ਰਿਹਾ, ਤਾਂ ਜੋ C R A ਤਿੰਨ ਸੌ ਅੱਠ ਹੈ ਉਹ ਅਗਲੇ ਸਾਲ ਤੱਕ ਜਾਵੇਗਾ। ਸੋ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ, ਪੇਪਰ ਜੋ ਹੈ ਜਲਦੀ ਹੋਵੇਗਾ। ਜੂਨੀਅਰ ਇੰਜੀਨੀਅਰ ਦੇ ਪੇਪਰ ਤੋਂ ਬਾਅਦ ਸਾਰੇ ਪੇਪਰ ਨੇ ਜੋ ਉਹ ਲਗਾਤਾਰ ਹੋਣਗੇ। ਬਾਕੀ ਜੇਕਰ ਤੁਹਾਡਾ ਕੋਈ ਡਾਊਟ ਹੈ ਕਿਸੇ ਵੀ ਪੋਸਟ ਨੂੰ ਲੈ ਕੇ, ਕਿਸੇ ਵੀ ਜੋ ਹੈ ਸਟਰੀਮ ਨੂੰ ਲੈ ਕੇ, ਤੁਸੀਂ ਮੈਨੂੰ ਕਮੈਂਟਾਂ ਵਿੱਚ ਪੁੱਛ ਸਕਦੇ ਹੋ, ਮੈਂ ਤੁਹਾਡੇ ਕਮੈਂਟ ਦਾ ਜਵਾਬ ਜ਼ਰੂਰ ਦੇਵਾਂਗਾ। ਬਣੇ ਰਹੋ ਮੇਰੇ ਨਾਲ, ਧੰਨਵਾਦ ਜੀ।